ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕਾਰਨੀ ਨੇ ਮੰਤਰੀ-ਮੰਡਲ 'ਚ ਕੀਤਾ ਫੇਰਬਦਲ, ਮਾਰਕ ਮਿਲਰ ਦੀ ਕੈਬਨਿਟ 'ਚ ਹੋਈ ਵਾਪਸੀ। alberta 'ਚ ਫਾਰੈਵਰ ਕੈਨੇਡੀਅਨ ਪਟੀਸ਼ਨ ਰਹੀ ਕਾਮਯਾਬ, ਅੱਧਾ ਮਿਲੀਅਨ ਲੋਕਾਂ ਨੇ ਕੈਨੇਡਾ ਨਾਲ ਰਹਿਣ ਨੂੰ ਦਿੱਤੀ ਤਰਜੀਹ। ਸੀਆਰਏ ਵੱਲੋਂ ਨਵੀਆਂ ਇਨਕਮ ਟੈਕਸ ਦਰਾਂ ਦਾ ਐਲਾਨ, ਰੁਜ਼ਗਾਰ ਬੀਮਾ ਦੀਆਂ ਦਰਾਂ 'ਚ ਵੀ ਹੋਵੇਗੀ ਤਬਦੀਲੀ। ਕੈਨੇਡਾ ਦੇ ਮਨਦੀਪ ਕੌਰ ਕਤਲਕਾਂਡ 'ਚ ਆਇਆ ਨਵਾਂ ਮੋੜ, ਬਾਈ ਅਕਤੂਬਰ ਨੂੰ ਵੀ ਜਾਨੋਂ ਮਾਰਨ ਦਾ ਕੀਤਾ ਗਿਆ ਸੀ ਯਤਨ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਪਣੀ ਕੈਬਨਿਟ ਦੇ ਵਿੱਚ ਕੁਝ ਫੇਰਬਦਲ ਕੀਤੇ ਨੇ। ਇਸ ਦੌਰਾਨ ਟਰੂਡੋ ਯੁੱਗ ਦੇ ਇੱਕ ਮੰਤਰੀ ਦੀ ਕੈਬਨਿਟ 'ਚ ਵਾਪਸੀ ਹੋਈ ਹੈ ਤੇ ਦੋ ਹੋਰ ਮੰਤਰੀਆਂ ਦਾ ਕਾਰਜਭਾਰ ਵਧਾਇਆ ਗਿਆ ਹੈ। ਮਾਰਕ ਮਿਲਰ ਨੂੰ ਕੈਨੇਡੀਅਨ ਪਛਾਣ, ਸੱਭਿਆਚਾਰ ਤੇ ਅਧਿਕਾਰਕ ਭਾਸ਼ਾ ਮੰਤਰੀ ਬਣਾਇਆ ਗਿਆ ਹੈ। ਪਬਲਿਕ ਵਰਕਸ ਐਂਡ ਪ੍ਰੋਕਿਉਰਮੈਂਟ ਮੰਤਰੀ ਜੋਏਲ ਲਾਈਟਬਾਉਂਡ ਨੂੰ ਕਾਰਨੀ ਦੇ ਕਿਊਬਿਕ ਲਈ ਲੈਫਟੀਨੈਂਟ ਦੀ ਵਾਧੂ ਜ਼ਿੰਮੇਵਾਰੀ ਸੌਂਪੀ ਗਈ ਹੈ ਤੇ ਵਾਤਾਵਰਣ ਮੰਤਰੀ ਜੂਲੀ ਡੈਬਰੂਜ਼ਨ ਨੂੰ ਹੁਣ ਪਾਰਕਸ ਅਤੇ ਨੇਚਰ ਦੀ ਜ਼ਿੰਮੇਵਾਰੀ ਵੀ ਸੌਂਪ ਦਿੱਤੀ ਗਈ ਹੈ। ਪਹਿਲਾਂ ਇਹ ਸਾਰੀਆਂ ਜ਼ਿੰਮੇਵਾਰੀਆਂ ਸਟੀਵਨ ਗਿਲਬੋ ਦੇ ਕੋਲ ਸਨ, ਜਿਨ੍ਹਾਂ ਨੇ ਪਿਛਲੇ ਹਫ਼ਤੇ ਕੈਬਨਿਟ ਤੋਂ ਅਸਤੀਫਾ ਦੇ ਦਿੱਤਾ ਸੀ। ਮਾਰਕ ਮਿਲਰ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਸਮੇਂ 'ਚ immigration ਮੰਤਰੀ, ਮੂਲ ਨਿਵਾਸੀ ਸਬੰਧਾਂ ਤੇ ਸੇਵਾਵਾਂ ਲਈ ਮੰਤਰੀ ਰਹਿ ਚੁੱਕੇ ਨੇ। ਜਦੋਂ ਮਾਰਕ ਕਾਰਨੀ ਪ੍ਰਧਾਨ ਮੰਤਰੀ ਬਣੇ ਸਨ, ਉਦੋਂ ਮਿਲਰ ਨੂੰ ਕੈਬਨਿਟ 'ਚ ਥਾਂ ਨਹੀਂ ਮਿਲੀ ਸੀ। ਲਾਈਟਬਾਉਂਡ ਦੋ ਹਜ਼ਾਰ ਪੰਦਰਾਂ 'ਚ ਐਮਪੀ ਬਣੇ ਸਨ ਤੇ ਉਹ ਕਈ ਕੈਬਨਿਟ ਮੰਤਰੀਆਂ ਦੇ ਪਾਰਲੀਮੈਂਟਰੀ ਸਕੱਤਰ ਰਹਿ ਚੁੱਕੇ ਨੇ। ਅਪ੍ਰੈਲ 'ਚ ਹੋਈਆਂ ਫੈਡਰਲ ਚੋਣਾਂ ਤੋਂ ਬਾਅਦ ਉਹ ਪਹਿਲੀ ਵਾਰੀ ਮੰਤਰੀ ਮੰਡਲ 'ਚ ਸ਼ਾਮਲ ਹੋਏ ਸਨ। ਇਸੇ ਤਰ੍ਹਾਂ ਡੈਬਰੂਜ਼ਨ ਵੀ ਟਰੂਡੋ ਦੇ ਸਮੇਂ ਪਾਰਲੀਮੈਂਟਰੀ ਸਕੱਤਰ ਰਹਿ ਚੁੱਕੇ ਸਨ, ਪਰ ਕਾਰਨੀ ਦੇ ਸਮੇਂ 'ਚ ਉਹਨਾਂ ਨੂੰ ਕੈਬਨਿਟ 'ਚ ਸਥਾਨ ਦਿੱਤਾ ਗਿਆ। ਵੀਰਵਾਰ ਨੂੰ ਫੈਡਰਲ ਸਰਕਾਰ ਨੇ alberta ਨਾਲ ਇੱਕ ਸਮਝੌਤਾ ਸਾਈਨ ਕੀਤਾ, ਜਿਸ ਵਿੱਚ ਬੀਸੀ ਦੇ ਤੱਟ ਤੱਕ ਨਵੀਂ ਤੇਲ ਪਾਈਪਲਾਈਨ ਬਣਾਉਣ ਲਈ ਇਕੱਠੇ ਅੱਗੇ ਵਧਣ ਲਈ ਸਹਿਮਤੀ ਦਿੱਤੀ ਗਈ ਹੈ। ਇਸ ਊਰਜਾ ਸਮਝੌਤੇ ਤੇ ਵਿਰੋਧ ਦੇ ਵਿੱਚ ਗਿਲਬੋ ਨੇ ਕਾਰਨੀ ਦੀ ਕੈਬਨਿਟ ਤੋਂ ਅਸਤੀਫਾ ਦੇ ਦਿੱਤਾ। ਸਟੀਵਨ ਗਿਲਬੋ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ 'ਚ ਵਾਤਾਵਰਣ ਮੰਤਰੀ ਰਹਿ ਚੁੱਕੇ ਨੇ। ਗਿਲਬੋ ਨੇ ਸੋਸ਼ਲ ਮੀਡੀਆ ਤੇ ਪਾਏ ਆਪਣੇ ਅਸਤੀਫਾ ਪੱਤਰ ਦੇ ਵਿੱਚ ਲਿਖਿਆ ਕਿ ਉਹ ਨਵੇਂ ਪਾਈਪਲਾਈਨ ਸਮਝੌਤੇ ਨਾਲ ਸਖਤ ਅਸਹਿਮਤ ਨੇ ਤੇ ਇਸ ਕਰਕੇ ਉਹ ਕੈਬਨਿਟ ਤੋਂ ਅਲੱਗ ਹੋ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹ ਲਿਬਰਲ ਐਮਪੀ ਵਜੋਂ ਕੰਮ ਕਰਦੇ ਰਹਿਣਗੇ ਤੇ ਉਹਨਾਂ ਨੇ ਕਾਰਨੀ ਦਾ ਧੰਨਵਾਦ ਕੀਤਾ ਕਿ ਉਹਨਾਂ ਨੂੰ ਕੈਬਨਿਟ 'ਚ ਕੰਮ ਕਰਨ ਦਾ ਮੌਕਾ ਮਿਲਿਆ। ਸੋਮਵਾਰ ਨੂੰ ਕਾਰਨੀ ਨੂੰ ਅਪ੍ਰੈਲ ਦੀਆਂ ਚੋਣਾਂ ਤੋਂ ਬਾਅਦ ਦੂਜੀ ਵਾਰ ਆਪਣੀ ਕੈਬਨਿਟ ਦੇ ਵਿੱਚ ਤਬਦੀਲੀ ਕਰਨੀ ਪਈ। ਸਾਬਕਾ ਟਰਾਂਸਪੋਰਟ ਤੇ ਅੰਦਰੂਨੀ ਵਪਾਰ ਮੰਤਰੀ ਕ੍ਰਿਸਟੀਆ ਫਰੀਲੈਂਡ ਸਤੰਬਰ 'ਚ ਆਪਣੇ ਅਹੁਦੇ ਤੋਂ ਹਟ ਗਏ ਸਨ ਤੇ ਉਹ ਇਹ ਵੀ ਕਹਿ ਚੁੱਕੇ ਨੇ ਕਿ ਉਹ ਪੂਰੀ ਤਰ੍ਹਾਂ ਫੈਡਰਲ ਰਾਜਨੀਤੀ ਛੱਡਣ ਦਾ ਇਰਾਦਾ ਰੱਖਦੇ ਨੇ। ਕਾਰਨੀ ਨੇ ਅੰਦਰੂਨੀ ਵਪਾਰ ਦਾ ਕੰਮ ਕੈਨੇਡਾ ਅਮਰੀਕਾ ਵਪਾਰ ਮੰਤਰੀ ਡੋਮਿਨਿਕ ਲੈਬਲਾਂ ਨੂੰ ਦੇ ਦਿੱਤਾ ਹੈ ਤੇ ਟਰਾਂਸਪੋਰਟ ਮੰਤਰਾਲਾ ਹਾਊਸ ਲੀਡਰ ਸਟੀਵਨ ਮੈਕਨਿਨ ਨੂੰ ਸੌਂਪ ਦਿੱਤਾ ਹੈ। ਫਰੀਲੈਂਡ ਨੇ ਟਰੂਡੋ ਦੀ ਸਰਕਾਰ 'ਚ ਕਈ ਕੈਬਨਿਟ ਅਹੁਦੇ ਸੰਭਾਲੇ ਸਨ, ਜਿਸ ਵਿੱਚ ਵਿੱਤ ਮੰਤਰੀ ਦਾ ਅਹੁਦਾ ਵੀ ਸ਼ਾਮਲ ਸੀ।
ਪਿਛਲੇ ਸਾਲ ਉਹਨਾਂ ਦੀ ਇਸ ਅਹੁਦੇ ਤੋਂ ਰੁਖਸਤੀ ਆਖਰ ਨੂੰ ਸਾਬਕਾ ਪ੍ਰਧਾਨ ਮੰਤਰੀ ਦੇ ਅਸਤੀਫੇ ਦਾ ਕਾਰਨ ਬਣੀ। ਇਸ ਤੋਂ ਬਾਅਦ ਫਰੀਲੈਂਡ ਨੇ ਲਿਬਰਲ ਲੀਡਰਸ਼ਿਪ ਲਈ ਕਾਰਨੀ ਦੇ ਖਿਲਾਫ ਚੋਣ ਲੜੀ, ਪਰ ਉਹ ਵੱਡੇ ਫਰਕ ਨਾਲ ਦੂਸਰੇ ਸਥਾਨ ਤੇ ਰਹੇ। ਇਲੈਕਸ਼ਨਜ਼ alberta ਨੇ ਫਾਰੈਵਰ ਕੈਨੇਡੀਅਨ ਪਟੀਸ਼ਨ ਦੀ ਪੜਤਾਲ ਪੂਰੀ ਕਰ ਲਈ ਹੈ ਤੇ ਨਿਰਧਾਰਤ ਕੀਤਾ ਹੈ ਕਿ ਸਾਰੇ ਮਾਪਦੰਡ ਪੂਰੇ ਹੋ ਗਏ ਨੇ ਅਤੇ ਪਟੀਸ਼ਨ ਸਫਲ ਰਹੀ ਹੈ। ਇਹ ਪਟੀਸ਼ਨ ਸਾਬਕਾ ਡਿਪਟੀ ਪ੍ਰੀਮੀਅਰ ਥਾਮਸ ਲੁਕਾਜ਼ੁਕ ਵੱਲੋਂ ਸ਼ੁਰੂ ਕੀਤੀ ਗਈ ਸੀ ਤਾਂ ਜੋ alberta ਦੇ Canada 'ਚ ਹੀ ਰਹਿਣ ਨੂੰ ਇੱਕ ਸਰਕਾਰੀ ਨੀਤੀ ਬਣਾਇਆ ਜਾ ਸਕੇ, ਕਿਉਂਕਿ ਵੱਖ ਹੋਣ ਸੰਬੰਧੀ ਗੱਲਬਾਤ 'ਚ ਵਾਧਾ ਹੋ ਰਿਹਾ ਸੀ। ਸਿਟੀਜ਼ਨ ਇਨੀਸ਼ੀਏਟਿਵ ਐਕਟ ਹੇਠ ਪਟੀਸ਼ਨ ਨੂੰ ਵਾਜਬ ਮੰਨਣ ਲਈ ਨੱਬੇ ਦਿਨਾਂ ਦੇ ਵਿੱਚ ਦੋ ਲੱਖ ਤਰਿਆਨਵੇਂ ਹਜ਼ਾਰ ਨੌ ਸੌ ਛਿਹੱਤਰ alberta ਵਾਸੀਆਂ ਨੇ ਦਸਤਖਤ ਲਾਜ਼ਮੀ ਕੀਤੇ ਸਨ। ਇਲੈਕਸ਼ਨਜ਼ alberta ਦੇ ਮੁਤਾਬਕ ਸੋਮਵਾਰ ਨੂੰ ਗਿਣਤੀ ਮੁਕੰਮਲ ਤੌਰ ਤੇ ਕੁੱਲ ਵੈਧ ਦਸਤਖਤ ਚਾਰ ਲੱਖ ਅਠੱਤੀ ਹਜ਼ਾਰ ਪੰਜ ਸੌ ਅਠਾਹਠ ਤੱਕ ਪਹੁੰਚ ਗਈ। ਲੁਕਾਜ਼ੁਕ ਨੇ ਕਿਹਾ ਕਿ ਅਸੀਂ ਲੋੜ ਤੋਂ ਲਗਭਗ ਚਾਲੀ ਫੀਸਦ ਵੱਧ ਦਸਤਖਤ ਇਕੱਠੇ ਕੀਤੇ ਨੇ, ਇਸ ਲਈ ਅਸੀਂ ਬਹੁਤ ਖੁਸ਼ ਹਾਂ। ਅੱਧਾ ਮਿਲੀਅਨ ਅਲਬਰਟਨ ਨੂੰ Canada ਨਾਲੋਂ ਤੋੜ ਵਿਛੋੜਾ ਨਹੀਂ ਚਾਹੀਦਾ। ਨਿਆਂ ਮੰਤਰੀ ਮਿਖੀ ਐਮਰੀ ਨੇ ਅਸੀਂ ਸੇਵਾਦਾਰਾਂ ਦੇ ਗਰੁੱਪ ਨੂੰ Canada ਵਿੱਚ ਰਹਿਣ ਦੇ ਸਮਰਥਨ 'ਚ ਇੰਨੇ ਵੱਡੇ ਗਿਣਤੀ ਦੇ ਦਸਤਖਤ ਇਕੱਠੇ ਕਰਨ ਲਈ ਵਧਾਈ ਦਿੰਦੇ ਹਾਂ। alberta ਪ੍ਰੋਸਪੈਰਿਟੀ ਪ੍ਰੋਜੈਕਟ ਨੇ ਇੱਕ ਵਿਰੋਧੀ ਪਟੀਸ਼ਨ ਦੀ ਪੇਸ਼ਕਸ਼ ਕੀਤੀ ਸੀ, ਜਿਸ ਵਿੱਚ ਇਹ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਕਿ alberta ਸੂਬਾ ਇੱਕ ਖੁਦਮੁਖਤਿਆਰ ਦੇਸ਼ ਬਣੇ। ਪ੍ਰੀਮੀਅਰ ਡੈਨੀਅਲ ਸਮਿਥ ਦੀ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਵੱਲੋਂ ਲੁਕਾਜ਼ੁਕ ਦੀ ਅਰਜ਼ੀ ਦੇ ਦਾਖਲ ਹੋਣ ਤੋਂ ਬਾਅਦ ਬਣਾਏ ਨਵੇਂ ਕਾਨੂੰਨ ਨੇ ਲੋੜੀਂਦੇ ਦਸਤਖਤਾਂ ਦੀ ਗਿਣਤੀ ਨੂੰ ਕਾਫੀ ਘਟਾ ਦਿੱਤਾ, ਜਿਸ ਦਾ ਮਤਲਬ ਹੈ ਕਿ alberta ਪ੍ਰੋਸਪੈਰਿਟੀ ਪ੍ਰੋਜੈਕਟ ਨੂੰ ਕੇਵਲ ਲਗਭਗ ਇੱਕ ਲੱਖ ਸਤੱਤਰ ਹਜ਼ਾਰ ਦਸਤਖਤਾਂ ਦੀ ਲੋੜ ਹੈ। ਉਹਨਾਂ ਕੋਲ ਦਸਤਖਤ ਇਕੱਠੇ ਕਰਨ ਲਈ ਤਿੰਨ ਦੀ ਬਜਾਏ ਚਾਰ ਮਹੀਨੇ ਵੀ ਨੇ। ਇਸ ਨੀਤੀ ਦੇ ਪ੍ਰਸਤਾਵ ਨੂੰ ਵਿਧਾਨ ਸਭਾ 'ਚ ਲਿਆਂਦਾ ਜਾਣਾ ਹੈ, ਜਿੱਥੇ ਸਰਕਾਰ ਦਸ ਦਿਨਾਂ ਦੇ ਅੰਦਰ ਇਸ ਪ੍ਰਸਤਾਵ ਨੂੰ ਇੱਕ ਕਮੇਟੀ ਨੂੰ ਭੇਜਣ ਲਈ ਮੋਸ਼ਨ ਲਿਆਏਗੀ। ਨੱਬੇ ਦਿਨਾਂ ਦੇ ਅੰਦਰ ਕਮੇਟੀ ਜਾਂ ਤਾਂ ਨੀਤੀ ਤੇ ਰਿਪੋਰਟ ਪੇਸ਼ ਕਰ ਸਕਦੀ ਹੈ ਜਾਂ ਇਸ ਨੂੰ ਰੈਫਰੈਂਡਮ ਦੇ ਉਦੇਸ਼ ਲਈ ਲੈਫਟੀਨੈਂਟ ਗਵਰਨਰ ਨੂੰ ਭੇਜ ਸਕਦੀ ਹੈ। ਜੇ ਰਿਪੋਰਟ ਰੈਫਰੈਂਡਮ ਦੀ ਸਿਫਾਰਿਸ਼ ਕਰਦੀ ਹੈ ਤਾਂ ਇਸ ਨੂੰ ਅਗਲੇ ਤੈਅ ਸੀਮਤ ਸੂਬਾਈ ਚੋਣ ਦਿਵਸ ਤੋਂ ਪਹਿਲਾਂ ਜਾਂ ਉਸ ਦਿਨ ਕਰਵਾਇਆ ਜਾਣਾ ਚਾਹੀਦਾ ਹੈ। ਲੁਕਾਜ਼ੁਕ ਨੇ ਕਿਹਾ ਕਿ ਉਸ ਨੇ ਜਾਣਬੁੱਝ ਕੇ ਇਹ ਰਸਤਾ ਚੁਣਿਆ ਤਾਂ ਜੋ ਪ੍ਰੀਮੀਅਰ ਡੈਨੀਅਲ ਸਮਿਥ ਨੂੰ ਕਾਨੂੰਨੀ ਪ੍ਰਕਿਰਿਆ ਰਾਹੀਂ ਸਹੀ ਕੰਮ ਕਰਨ ਦਾ ਮੌਕਾ ਮਿਲ ਸਕੇ। ਵਿਧਾਨ ਸਭਾ 'ਚ ਸਾਰੇ ਮੈਂਬਰ ਇਸ ਮਸਲੇ ਤੇ ਵੋਟ ਕਰਨ ਤਾਂ ਜੋ ਇਸ ਨੂੰ ਹਮੇਸ਼ਾ ਲਈ ਖਤਮ ਕੀਤਾ ਜਾ ਸਕੇ। Canada ਵਾਲਿਆਂ ਦੇ ਇਨਕਮ ਟੈਕਸ 'ਚ ਅਗਲੇ ਵਰ੍ਹੇ ਤੋਂ ਤਬਦੀਲੀਆਂ ਹੋ ਰਹੀਆਂ ਨੇ ਤੇ ਸੀਆਰਏ ਵੱਲੋਂ ਦੋ ਹਜ਼ਾਰ ਛੱਬੀ ਲਈ ਨਵੀਆਂ ਦਰਾਂ ਦਾ ਐਲਾਨ ਕੀਤਾ ਗਿਆ ਹੈ। ਅਠਵੰਜਾ ਹਜ਼ਾਰ ਪੰਜ ਸੌ ਤੇਈ ਡਾਲਰ ਸਾਲਾਨਾ ਤੋਂ ਘੱਟ ਆਮਦਨ ਵਾਲਿਆਂ ਨੂੰ ਚੌਦਾਂ ਫੀਸਦ ਟੈਕਸ ਦੇਣਾ ਹੋਵੇਗਾ, ਜਦਕਿ ਅਠਵੰਜਾ ਹਜ਼ਾਰ ਪੰਜ ਸੌ ਤੇਈ ਡਾਲਰ ਤੋਂ ਇੱਕ ਲੱਖ ਸਤਾਰਾਂ ਹਜ਼ਾਰ ਪੰਤਾਲੀ ਡਾਲਰ ਤੱਕ ਦੀ ਸਾਲਾਨਾ ਆਮਦਨ ਤੇ ਵੀਹ ਇਸ਼ਾਰੀਆ ਪੰਜ ਫੀਸਦ ਟੈਕਸ ਕਟੌਤੀ ਹੋਵੇਗੀ। ਇਸੇ ਤਰ੍ਹਾਂ ਇੱਕ ਲੱਖ ਸਤਾਰਾਂ ਹਜ਼ਾਰ ਪੰਤਾਲੀ ਡਾਲਰ ਤੋਂ ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਚਾਲੀ ਡਾਲਰ ਤੱਕ ਦੀ ਸਾਲਾਨਾ ਆਮਦਨ ਤੇ ਛੱਬੀ ਫੀਸਦ ਟੈਕਸ ਲਾਗੂ ਕੀਤਾ ਜਾਵੇਗਾ, ਜਦਕਿ ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਚਾਲੀ ਡਾਲਰ ਤੋਂ ਦੋ ਲੱਖ ਅਠਵੰਜਾ ਹਜ਼ਾਰ ਚਾਰ ਸੌ ਬਿਆਸੀ ਡਾਲਰ ਦੀ ਆਮਦਨ ਤੇ ਟੈਕਸ ਦਰ ਉਨੱਤੀ ਫੀਸਦ ਹੋਵੇਗੀ। ਦੋ ਲੱਖ ਅਠਵੰਜਾ ਹਜ਼ਾਰ ਚਾਰ ਸੌ ਬਿਆਸੀ ਡਾਲਰ ਸਾਲਾਨਾ ਤੋਂ ਵੱਧ ਆਮਦਨ ਵਾਲਿਆਂ ਤੋਂ ਤੇਤੀ ਫੀਸਦ ਦੇ ਹਿਸਾਬ ਨਾਲ ਟੈਕਸ ਵਸੂਲ ਕੀਤੇ ਜਾਣ ਦੀ ਯੋਜਨਾ ਐਲਾਨੀ ਗਈ ਹੈ। ਦੂਜੇ ਪਾਸੇ ਤੇਰਾਂ ਰਾਜਾਂ ਅਤੇ ਟੈਰੀਟਰੀਜ਼ ਦੀਆਂ ਟੈਕਸ ਦਰਾਂ ਵੱਖਰੇ ਤੌਰ ਤੇ ਲਾਗੂ ਹੋਣਗੀਆਂ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਦੋ ਹਜ਼ਾਰ ਛੱਬੀ ਦੌਰਾਨ ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਡਾਲਰ ਜਾਂ ਇਸ ਤੋਂ ਘੱਟ ਆਮਦਨ ਵਾਲਿਆਂ ਨੂੰ ਟੈਕਸ ਦੇ ਰੂਪ ਦੇ ਵਿੱਚ ਸੋਲਾਂ ਹਜ਼ਾਰ ਚਾਰ ਸੌ ਬਵੰਜਾ ਡਾਲਰ ਅਦਾ ਕਰਨੇ ਪੈਣਗੇ, ਪਰ ਦੋ ਹਜ਼ਾਰ ਤਿੰਨ ਸੌ ਤਿੰਨ ਡਾਲਰ ਦਾ ਟੈਕਸ ਕ੍ਰੈਡਿਟ ਵੀ ਮਿਲੇਗਾ। ਨਵੀਆਂ ਦਰਾਂ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣਗੀਆਂ, ਜਦਕਿ Goods and Services Tax Credit, Canada Child Benefit ਅਤੇ ਚਾਈਲਡ ਡਿਸੇਬਿਲਟੀ ਬੈਨੀਫਿਟ ਦੇ ਮਾਮਲੇ 'ਚ ਦਰਾਂ ਇੱਕ ਜੁਲਾਈ ਦੋ ਹਜ਼ਾਰ ਛੱਬੀ ਤੋਂ ਲਾਗੂ ਕੀਤੀਆਂ ਜਾ ਰਹੀਆਂ ਨੇ। ਆਰਥਿਕ ਮਾਹਿਰਾਂ ਮੁਤਾਬਕ ਰੁਜ਼ਗਾਰ ਬੀਮੇ ਦੇ ਪ੍ਰੀਮੀਅਮ 'ਚ ਵੀ ਤਬਦੀਲੀ ਆਵੇਗੀ ਅਤੇ EMPLOYERS ਦਾ ਯੋਗਦਾਨ ਦੋ ਦਸ਼ਮਲਵ ਅਠਾਈ ਫੀਸਦ ਜਾਂ ਵੱਧ ਤੋਂ ਵੱਧ ਇੱਕ ਹਜ਼ਾਰ ਪੰਜ ਸੌ ਬਹੱਤਰ ਡਾਲਰ ਸਾਲਾਨਾ ਹੋਵੇਗਾ। ਮੁਲਾਜ਼ਮਾਂ ਦਾ ਯੋਗਦਾਨ ਇੱਕ ਦਸ਼ਮਲਵ ਤਰੇਹਠ ਫੀਸਦ ਜਾਂ ਵੱਧ ਤੋਂ ਵੱਧ ਇੱਕ ਹਜ਼ਾਰ ਇੱਕ ਸੌ ਤੇਈ ਡਾਲਰ ਤੱਕ ਹੋਵੇਗਾ। ਰੁਜ਼ਗਾਰ ਬੀਮੇ ਦੇ ਘੇਰੇ 'ਚ ਆਉਣ ਵਾਲੀ ਵੱਧ ਤੋਂ ਵੱਧ ਸਾਲਾਨਾ ਆਮਦਨ ਅਠਾਹਠ ਹਜ਼ਾਰ ਨੌ ਸੌ ਡਾਲਰ ਹੋਵੇਗੀ। ਇਸੇ ਤਰ੍ਹਾਂ Canada ਪੈਨਸ਼ਨ ਪਲਾਨ EMPLOYER ਅਤੇ EMPLOYEE ਵੱਲੋਂ ਯੋਗਦਾਨ ਪਾਉਣ ਦੀ ਦਰ ਮੌਜੂਦਾ ਵਰ੍ਹੇ ਦੇ ਬਰਾਬਰ ਪੰਜ ਦਸ਼ਮਲਵ ਪਚਾਨਵੇਂ ਫੀਸਦ ਹੀ ਰਹੇਗੀ। Canada ਦੇ ਮਨਦੀਪ ਕੌਰ ਕਤਲਕਾਂਡ ਬਾਰੇ ਹੈਰਾਨੀਕੁੰਨ ਤੱਥ ਉੱਭਰ ਕੇ ਸਾਹਮਣੇ ਆ ਰਹੇ ਨੇ ਤੇ ਪੀੜਤ ਪਰਿਵਾਰ ਨਾਲ ਸੰਬੰਧਿਤ ਸੂਤਰਾਂ ਨੇ ਦਾਅਵਾ ਕੀਤਾ ਹੈ ਕਿ ਛੱਬੀ ਅਕਤੂਬਰ ਤੋਂ ਪਹਿਲਾਂ ਬਾਈ ਅਕਤੂਬਰ ਨੂੰ ਵੀ ਮਨਦੀਪ ਕੌਰ ਦਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਸਾਜ਼ਿਸ਼ ਘਾੜੇ ਕਾਮਯਾਬ ਨਹੀਂ ਹੋ ਸਕੇ। ਬਾਈ ਅਕਤੂਬਰ ਵਾਲੇ ਹਾਦਸੇ ਦੌਰਾਨ ਮਨਦੀਪ ਕੌਰ ਦੀ ਗੱਡੀ ਨੂੰ ਮਾਮੂਲੀ ਤੌਰ ਤੇ ਨੁਕਸਾਨ ਪੁੱਜਾ, ਪਰ ਇਹ ਇੱਕ ਡੂੰਘੀ ਸਾਜ਼ਿਸ਼ ਦਾ ਹਿੱਸਾ ਸੀ। ਦੂਜੇ ਪਾਸੇ ਮਨਦੀਪ ਕੌਰ ਦੇ ਨਵੇਂ ਸੱਸ ਸਹੁਰਾ ਗਿਆਰਾਂ ਅਕਤੂਬਰ ਨੂੰ ਹੀ Canada ਪੁੱਜੇ ਸਨ ਤੇ ਛੱਬੀ ਅਕਤੂਬਰ ਨੂੰ ਵਾਰਦਾਤ ਸਾਹਮਣੇ ਆ ਗਈ। ਮਨਦੀਪ ਕੌਰ, ਉਸ ਦਾ ਦੂਜਾ ਪਤੀ ਅਨਮੋਲ ਸਿੰਘ, ਦਿਓਰ ਗੁਰਜੋਤ ਸਿੰਘ ਤੇ ਸੱਸ ਸਹੁਰਾ ਡੈਲਟਾ ਦੇ ਇੱਕੋ ਮਕਾਨ 'ਚ ਰਹਿ ਰਹੇ ਸਨ। ਹੁਣ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਆਖਰਕਾਰ ਮਨਦੀਪ ਕੌਰ ਦਾ ਕਤਲ ਕਿਉਂ ਕੀਤਾ ਗਿਆ, ਜਦਕਿ ਇਸੇ ਵਰ੍ਹੇ ਦੀ ਸੱਤ ਮਾਰਚ ਨੂੰ ਅਨਮੋਲ ਸਿੰਘ ਦਾ ਉਸ ਨਾਲ ਵਿਆਹ ਗੱਜ-ਵੱਜ ਕੇ ਹੋਇਆ। ਮੀਡੀਆ ਰਿਪੋਰਟ ਮੁਤਾਬਕ ਕਹਾਣੀ ਦੋ ਹਜ਼ਾਰ ਅਠਾਰਾਂ ਤੋਂ ਸ਼ੁਰੂ ਹੁੰਦੀ ਹੈ, ਜਦੋਂ ਮਨਦੀਪ ਕੌਰ ਨੇ ਮਾਪਿਆਂ ਕੋਲ ਵਿਦੇਸ਼ ਜਾਣ ਦੀ ਇੱਛਾ ਜ਼ਾਹਰ ਕੀਤੀ, ਪਰ ਪਿਤਾ ਕੋਲ ਇੰਨੀ ਆਰਥਿਕ ਗੁੰਜਾਇਸ਼ ਨਹੀਂ ਸੀ। ਜਗਦੇਵ ਸਿੰਘ ਨੇ ਬੇਟੀ ਦਾ ਰਿਸ਼ਤਾ ਕਰ ਦਿੱਤਾ ਤੇ ਸਹੁਰੇ ਪਰਿਵਾਰ ਨੇ ਪੜ੍ਹਾਈ ਦਾ ਖਰਚਾ ਚੁੱਕਦਿਆਂ ਉਸ ਨੂੰ Canada ਭੇਜ ਦਿੱਤਾ। Canada ਪੁੱਜਣ ਮਗਰੋਂ ਮਨਦੀਪ ਕੌਰ ਨੇ ਆਪਣੇ ਪਤੀ ਨੂੰ Canada ਸੱਦਿਆ ਤੇ ਸੱਸ ਸਹੁਰਾ ਵੀ ਉੱਥੇ ਪੁੱਜ ਗਏ, ਪਰ ਇਸੇ ਦੌਰਾਨ ਮਨਦੀਪ ਕੌਰ ਦਾ ਤਲਾਕ ਹੋ ਗਿਆ। ਇਸ ਮਗਰੋਂ ਮਨਦੀਪ ਕੌਰ ਨੇ ਆਪਣੇ ਭਰਾ ਹੈਰੀ ਨੂੰ studyvisa ਤੇ Canada ਸੱਦ ਲਿਆ ਤੇ ਕੁਝ ਸਮੇਂ ਬਾਅਦ ਪਿਤਾ ਜਗਦੇਵ ਸਿੰਘ ਵਰਕ ਪਰਮਿਟ ਤੇ Canada ਪੁੱਜ ਗਏ। ਮਨਦੀਪ ਕੌਰ ਦੇ ਪਿੰਡ ਗੁੱਜਰਵਾਲ ਨਾਲ ਸੰਬੰਧਿਤ ਰਿਸ਼ਤੇਦਾਰਾਂ ਮੁਤਾਬਕ Canada 'ਚ ਨੌਕਰੀ ਦੌਰਾਨ ਉਸ ਦੀ ਮੁਲਾਕਾਤ ਅਨਮੋਲ ਸਿੰਘ ਨਾਲ ਹੋਈ। ਅਨਮੋਲ ਸਿੰਘ ਸਿੱਧਵਾਂ ਬੇਟ ਦੇ ਪਿੰਡ ਲੋਧੀਵਾਲ ਨਾਲ ਸੰਬੰਧਿਤ ਹੈ। ਦੋਹਾਂ ਨੇ ਪਹਿਲਾਂ ਲੁਧਿਆਣਾ ਵਿਖੇ ਮੰਗਣੀ ਕਰਨ ਦੀ ਯੋਜਨਾ ਬਣਾਈ ਗਈ, ਪਰ ਇਸੇ ਦੌਰਾਨ ਵਿਆਹ ਦਾ ਪ੍ਰੋਗਰਾਮ ਬਣ ਗਿਆ। ਵਿਆਹ ਤੋਂ ਪੰਦਰਾਂ ਦਿਨ ਦੋਵੇਂ Canada ਵਾਪਸ ਆ ਗਿਆ ਤੇ ਨਾਲ ਹੀ ਗੁਰਜੋਤ ਸਿੰਘ ਵੀ ਪੁੱਜ ਗਿਆ। ਵਿਆਹ ਮਗਰੋਂ ਮਨਦੀਪ ਕੌਰ ਬਹੁਤ ਖੁਸ਼ ਸੀ ਅਤੇ ਦੋਹਾਂ ਪਰਿਵਾਰਾਂ 'ਚ ਵੀ ਖੁਸ਼ੀ ਦਾ ਮਾਹੌਲ ਨਜ਼ਰ ਆਇਆ, ਪਰ ਅਚਨਚੇਤ ਵਾਪਰੇ ਘਟਨਾਕ੍ਰਮ ਨੇ ਸਭ ਕੁਝ ਖੇਰੂੰ-ਖੇਰੂੰ ਕਰ ਦਿੱਤਾ। ਪੁਲਿਸ ਉਸ ਦੀ ਹੱਤਿਆ ਦੇ ਕਾਰਨਾਂ ਦੀ ਜਾਂਚ ਕਰ ਰਹੀ ਹੈ। Canada ਦੇ ਸਰੀ ਵਿਖੇ ਸ਼ੁੱਕਰਵਾਰ ਨੂੰ ਗੋਲੀਆਂ ਮਾਰ ਕੇ ਕਤਲ ਕੀਤੇ ਛੱਬੀ ਸਾਲਾ ਨੌਜਵਾਨ ਦੀ ਸ਼ਨਾਖਤ ਚਿਲੀਵੈਕ ਦੇ ਜਸਕਰਨ ਸਿੰਘ ਬੜਿੰਗ ਵਜੋਂ ਕੀਤੀ ਗਈ ਹੈ, ਜੋ ਅਤੀਤ 'ਚ ਕਈ ਵਾਰ ਪੁਲਿਸ ਦੇ ਸੰਪਰਕ 'ਚ ਆਇਆ ਤੇ ਮੰਨਿਆ ਜਾ ਰਿਹਾ ਹੈ ਕਿ ਨਸ਼ਾ ਤਸਕਰੀ ਦੇ ਧੰਦੇ 'ਚ ਸ਼ਾਮਲ ਰਿਹਾ। ਮੁੱਢਲੀ ਪੜਤਾਲ ਦਰਸਾਉਂਦੀ ਹੈ ਕਿ ਜਸਕਰਨ ਬੜਿੰਗ ਨੂੰ ਸੋਚੀ ਸਮਝੀ ਸਾਜ਼ਿਸ਼ ਤਹਿਤ ਨਿਸ਼ਾਨਾ ਬਣਾਇਆ ਗਿਆ। ਇੰਟੀਗ੍ਰੇਟਿਡ ਹੋਮੀਸਾਈਡ ਇਨਵੈਸਟੀਗੇਸ਼ਨ ਟੀਮ ਨੇ ਦੱਸਿਆ ਕਿ ਗੋਲੀਬਾਰੀ ਦੀ ਵਾਰਦਾਤ ਤੋਂ ਤਕਰੀਬਨ ਪੰਦਰਾਂ ਮਿੰਟ ਬਾਅਦ ਇੱਕ ਚਿੱਟੇ ਰੰਗ ਦਾ ਡੌਜ ਰੈਮ ਪਿਕਅਪ ਟਰੱਕ ਸਰੀ ਦੇ ਇੱਕ ਸੌ ਪੰਦਰਾਂ ਐਵਨਿਊ ਅਤੇ ਇੱਕ ਸੌ ਛੱਤੀ ਸਟਰੀਟ ਇਲਾਕੇ 'ਚ ਸੜਦਾ ਹੋਇਆ ਮਿਲਿਆ। ਆਈਹਿਟ ਦੇ ਜਾਂਚਕਰਤਾਵਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਅਠਾਈ ਨਵੰਬਰ ਨੂੰ ਰਾਤ ਨੌਂ ਵਜੇ ਤੋਂ ਅੱਧੀ ਰਾਤ ਬਾਰਾਂ ਵਜੇ ਤੱਕ ਦੀ ਕੋਈ ਡੈਸ਼ ਕੈਮ ਵੀਡੀਓ ਜਾਂ ਹੋਰ ਜਾਣਕਾਰੀ ਮੌਜੂਦ ਹੈ ਤਾਂ ਪੁਲਿਸ ਨਾਲ ਸਾਂਝੀ ਕੀਤੀ ਜਾਵੇ। ਇੱਥੇ ਦੱਸਣਾ ਬਣਦਾ ਹੈ ਕਿ ਆਰਸੀਐਮਪੀ ਦੇ ਸਰੀ ਪ੍ਰੋਵਿੰਸ਼ੀਅਲ ਆਪਰੇਸ਼ਨਜ਼ ਸਪੋਰਟ ਯੂਨਿਟ ਦੇ ਅਫਸਰ ਅਠਾਈ ਨਵੰਬਰ ਨੂੰ ਦੇਰ ਰਾਤ ਪੌਣੇ ਬਾਰਾਂ ਵਜੇ ਇੱਕ ਸੌ ਬਵੰਜਾ ਸਟਰੀਟ ਅਤੇ ਇੱਕ ਸੌ ਚਾਰ ਐਵਨਿਊ ਇਲਾਕੇ 'ਚ ਪੁੱਜੇ ਤਾਂ ਉਹਨਾਂ ਨੂੰ ਇੱਕ ਨੌਜਵਾਨ ਗੰਭੀਰ ਜ਼ਖਮੀ ਹਾਲਤ 'ਚ ਮਿਲਿਆ, ਪਰ ਉਸ ਦੀ ਜ਼ਿੰਦਗੀ ਬਚਾਉਣ ਲਈ ਕੀਤੇ ਉਪਾਅ ਕਾਰਗਰ ਸਾਬਤ ਨਾ ਹੋਏ ਅਤੇ ਉਹ ਮੌਕੇ ਤੇ ਹੀ ਦਮ ਤੋੜ ਗਿਆ। ਆਈਹਿਟ ਵੱਲੋਂ ਮਾਮਲੇ ਦੀ ਪੜਤਾਲ 'ਚ ਸਰੀ police, integrated forensic identification services ਅਤੇ ਬੀਸੀ ਕੋਰਨਰਜ਼ ਸਰਵਿਸ ਦਾ ਸਹਿਯੋਗ ਲਿਆ ਗਿਆ। ਦੱਸ ਦਈਏ ਕਿ ਗੈਂਗਵਾਰ ਵਰਗੀਆਂ ਘਟਨਾਵਾਂ ਦੌਰਾਨ ਪੰਜਾਬੀ ਨੌਜਵਾਨਾਂ ਦੀ ਮੌਤ ਨਾਲ ਸੰਬੰਧਿਤ ਵਾਰਦਾਤਾਂ ਲਗਾਤਾਰ ਵਾਪਰ ਰਹੀਆਂ ਨੇ। ਪਿਛਲੇ ਸਮੇਂ ਦੌਰਾਨ ਤਰਨ ਪੰਧੇਰ ਨੂੰ ਬੀਸੀ ਦੇ ਲੈਂਗਲੀ ਵਿਖੇ ਨਿਸ਼ਾਨਾ ਬਣਾਇਆ ਗਿਆ, ਜਦੋਂ ਉਹ ਇੱਕ ਟੈਕਸੀ 'ਚ ਜਾ ਰਿਹਾ ਸੀ। ਲੈਂਗਲੀ ਆਰਸੀਐਮਪੀ ਨੇ ਦੱਸਿਆ ਕਿ ਗੋਲੀਬਾਰੀ ਦੀ ਵਾਰਦਾਤ ਤੋਂ ਅੱਧੇ ਘੰਟੇ ਬਾਅਦ ਸਰੀ ਦੇ ਇੱਕ ਸੌ ਬੱਤੀ ਪੰਜਾਹ ਬਲਾਕ ਅਤੇ ਚੁਰਾਸੀ ਏ ਐਵਨਿਊ ਵਿਖੇ ਇੱਕ ਗੱਡੀ ਸੜਦੀ ਹੋਈ ਮਿਲੀ, ਜੋ ਤਰਨ ਪੰਧੇਰ ਦੇ ਕਾਤਲਾਂ ਨਾਲ ਸੰਬੰਧਿਤ ਮੰਨੀ ਗਈ। ਆਈਹਿਟ ਦੇ ਕਾਰਪੋਰਲ ਸੁੱਖੀ ਢੇਸੀ ਦਾ ਕਹਿਣਾ ਸੀ ਕਿ ਗਰੋਹ ਦੇ ਟਕਰਾਅ ਦਾ ਮਸਲਾ ਬੇਹੱਦ ਗੁੰਝਲਦਾਰ ਹੈ, ਪਰ ਤਰਨ ਪੰਧੇਰ ਦੇ ਕਾਤਲਾਂ ਨੂੰ ਇਨਸਾਫ ਦੇ ਕਟਹਿਰੇ 'ਚ ਲਿਆਉਣ ਦਾ ਹਰ ਸੰਭਵ ਯਤਨ ਕੀਤਾ ਜਾਵੇਗਾ। ਦੂਜੇ ਪਾਸੇ ਬਰਨਬੀ ਵਿਖੇ ਗੋਲੀਆਂ ਮਾਰ ਕੇ ਹਲਾਕ ਕੀਤੇ ਨੌਜਵਾਨ ਦੀ ਸ਼ਨਾਖਤ ਚੌਂਤੀ ਸਾਲ ਦੇ ਸ਼ਾਹੇਬ ਅੱਬਾਸੀ ਵਜੋਂ ਕੀਤੀ ਗਈ ਹੈ ਅਤੇ ਇਹ ਮਾਮਲਾ ਵੀ ਬੀਸੀ 'ਚ ਗਿਰੋਹਾਂ ਦਰਮਿਆਨ ਚੱਲ ਰਹੇ ਟਕਰਾਅ ਦਾ ਨਤੀਜਾ ਹੋ ਸਕਦਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਦਫ਼ਤਰ ਮੁਤਾਬਕ Canada ਮੁੱਖ ਯੂਰਪੀ ਸੰਘ ਰੱਖਿਆ ਫੰਡ 'ਚ ਸ਼ਾਮਲ ਹੋ ਗਿਆ ਹੈ, ਕਿਉਂਕਿ ਦੇਸ਼ ਆਪਣਾ ਫੌਜੀ ਖਰਚਾ ਸੰਯੁਕਤ ਰਾਜ ਅਮਰੀਕਾ ਤੋਂ ਹਟਾ ਕੇ ਵਿਭਿੰਨਤਾ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਯੋਜਨਾ ਕੈਨੇਡੀਅਨ ਰੱਖਿਆ ਕੰਪਨੀਆਂ ਨੂੰ ਇੱਕ ਸੌ ਪੰਜਾਹ ਬਿਲੀਅਨ ਯੂਰੋ ਦੀ ਯੂਰਪੀ ਸੰਘ ਦੇ ਕਰਜ਼ਾ ਪ੍ਰੋਗਰਾਮ ਤੱਕ ਪਹੁੰਚ ਦੀ ਇਜਾਜ਼ਤ ਦਿੰਦਾ ਹੈ, ਜਿਸ ਨੂੰ ਸਿਕਿਉਰਿਟੀ ਐਕਸ਼ਨ ਫਾਰ ਯੂਰਪ ਜਾਂ ਸੇਫ ਵਜੋਂ ਜਾਣਿਆ ਜਾਂਦਾ ਹੈ। ਇਹ ਕੈਨੇਡੀਅਨ ਫਰਮਾਂ ਨੂੰ ਫੌਜੀ ਸਾਜ਼ੋ ਸਮਾਨ ਦੀ ਖਰੀਦ ਲਈ ਸਸਤੇ ਯੂਰਪੀ ਸੰਘ ਸਮਰਥਿਤ ਕਰਜ਼ੇ ਹਾਸਲ ਕਰਨ ਦੀ ਇਜਾਜ਼ਤ ਦੇਵੇਗਾ। ਕਾਰਨੀ ਨੇ ਇੱਕ ਬਿਆਨ 'ਚ ਕਿਹਾ, ਸੇਫ 'ਚ Canada ਦੀ ਭਾਗੀਦਾਰੀ ਮੁੱਖ ਸਮਰਥਕ ਅੰਤਰਾਂ ਨੂੰ ਪੂਰਾ ਕਰੇਗੀ।
ਕੈਨੇਡੀਅਨ ਸਪਲਾਇਰਜ਼ ਲਈ ਬਾਜ਼ਾਰਾਂ ਦਾ ਵਿਸਤਾਰ ਕਰੇਗੀ ਤੇ Canada 'ਚ ਯੂਰਪੀ ਰੱਖਿਆ ਨਿਵੇਸ਼ ਨੂੰ ਆਕਰਸ਼ਿਤ ਕਰੇਗੀ। Canada ਇਸ ਫੰਡ ਤੱਕ ਪਹੁੰਚ ਪ੍ਰਾਪਤ ਕਰਨ ਵਾਲਾ ਪਹਿਲਾ ਗੈਰ ਯੂਰਪੀ ਸੰਘ ਦੇਸ਼ ਹੈ। ਕਾਰਨੀ ਨੇ ਕਿਹਾ ਕਿ ਉਹ Canada ਦੀ ਖਰੀਦ 'ਚ ਵਿਭਿੰਨਤਾ ਲਿਆਉਣ ਅਤੇ ਯੂਰਪੀ ਸੰਘ ਨਾਲ ਦੇਸ਼ਾਂ ਦੇ ਸਬੰਧਾਂ ਨੂੰ ਬਿਹਤਰ ਬਣਾਉਣ ਦਾ ਇਰਾਦਾ ਰੱਖਦੇ ਨੇ। ਉਹ ਪਹਿਲਾਂ ਕਹਿ ਚੁੱਕੇ ਨੇ ਕਿ ਕੈਨੇਡੀਅਨ ਫੌਜੀ ਪੂੰਜੀ ਖਰਚੇ ਦੇ ਹਰ ਡਾਲਰ ਦਾ ਸੱਤਰ ਸੈਂਟ ਤੋਂ ਵੱਧ ਹਿੱਸਾ ਹੁਣ ਅਮਰੀਕਾ ਨੂੰ ਨਹੀਂ ਜਾਵੇਗਾ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਕਾਰਵਾਈਆਂ, ਜਿਨ੍ਹਾਂ ਵਿੱਚ ਇੱਕ ਵਪਾਰ ਜੰਗ ਸ਼ੁਰੂ ਕਰਨਾ ਤੇ Canada ਨੂੰ ਇਕਵੰਜਵਾਂ ਅਮਰੀਕੀ ਰਾਜ ਬਣਾਉਣ ਦਾ ਸੁਝਾਅ ਦੇਣਾ ਸ਼ਾਮਲ ਹੈ, ਨੇ ਕੈਨੇਡੀਅਨਜ਼ ਨੂੰ ਨਾਰਾਜ਼ ਕੀਤਾ ਤੇ ਕਾਰਨੀ ਦੀ ਜਿੱਤ ਲਈ ਰਾਜਨੀਤਿਕ ਮਾਹੌਲ ਪੈਦਾ ਕੀਤਾ, ਜਦੋਂ ਉਹਨਾਂ ਨੇ ਟਰੰਪ ਦੀ ਵੱਧਦੀ ਹਮਲਾਵਰਤਾ ਦਾ ਮੁਕਾਬਲਾ ਕਰਨ ਦਾ ਵਾਅਦਾ ਕੀਤਾ ਸੀ। ਕਾਰਨੀ ਦੀ ਸਰਕਾਰ ਹੋਰ ਵਿਕਲਪਾਂ ਦੀ ਖੋਜ ਕਰਨ ਲਈ ਅਮਰੀਕੀ ਐਫ ਪੈਂਤੀ ਲੜਾਕੂ ਜਹਾਜ਼ਾਂ ਦੀ ਖਰੀਦ ਦੀ ਸਮੀਖਿਆ ਕਰਨਾ ਜਾਰੀ ਰੱਖ ਰਹੀ ਹੈ। ਕਾਰਨੀ ਨੇ ਕਿਹਾ ਕਿ Canada 'ਚ ਹੋਰ ਉਤਪਾਦਨ ਦੀ ਸੰਭਾਵਨਾ ਇੱਕ ਕਾਰਕ ਹੈ। ਸਵੀਡਨ ਦੀ ਸਾਬ ਕੰਪਨੀ ਦੇ ਇੱਕ ਪ੍ਰਸਤਾਵ 'ਚ ਵਾਅਦਾ ਕੀਤਾ ਗਿਆ ਕਿ ਸਾਬ ਗਿਪਰੇਨ ਲੜਾਕੂ ਜਹਾਜ਼ ਦੀ ਅਸੈਂਬਲੀ ਅਤੇ ਰੱਖ-ਰਖਾਅ Canada 'ਚ ਹੋਵੇਗੀ। Canada ਨੇ ਕਿਹਾ ਹੈ ਕਿ ਉਹ ਅਗਲੇ ਸਾਲ ਦੇ ਸ਼ੁਰੂ 'ਚ ਨਾਟੋ ਦੇ ਫੌਜੀ ਖਰਚੇ ਦੇ ਦਿਸ਼ਾ ਨਿਰਦੇਸ਼ਾਂ ਨੂੰ ਪੂਰਾ ਕਰੇਗਾ। ਪਿਛਲੇ ਹਫ਼ਤੇ ਸੇਫ ਫੰਡ 'ਚ ਸ਼ਾਮਲ ਹੋਣ ਬਾਰੇ ਯੂਕੇ ਨਾਲ ਗੱਲਬਾਤ ਸਮਝੌਤੇ ਤੋਂ ਬਿਨਾਂ ਖਤਮ ਹੋ ਗਈ ਸੀ। ਇਹ ਗੱਲਬਾਤ ਪੈਸੇ ਨੂੰ ਲੈ ਕੇ ਰੁਕ ਗਈ ਕਿਉਂਕਿ ਯੂਰਪ ਯੂਕੇ ਦੀ ਭਾਗੀਦਾਰੀ ਲਈ ਉਸ ਤੋਂ ਵੱਧ ਦੀ ਮੰਗ ਕਰ ਰਿਹਾ ਸੀ ਜਿੰਨਾ ਯੂਕੇ ਭੁਗਤਾਨ ਕਰਨ ਲਈ ਤਿਆਰ ਸੀ। ਭਾਰਤ ਅਤੇ Canada ਦਰਮਿਆਨ ਇੱਕ ਮੁਕਤ ਵਪਾਰ ਸਮਝੌਤੇ ਲਈ ਗੱਲਬਾਤ ਅਗਲੇ ਸਾਲ ਦੇ ਸ਼ੁਰੂ 'ਚ ਆਰੰਭ ਹੋ ਜਾਵੇਗੀ। ਇੱਕ ਸੀਨੀਅਰ ਭਾਰਤੀ ਅਧਿਕਾਰੀ ਨੇ ਮੀਡੀਆ ਨੂੰ ਦੱਸਿਆ ਕਿ ਵਿਆਪਕ ਆਰਥਿਕ ਭਾਈਵਾਲੀ ਸਮਝੌਤੇ ਲਈ ਗੱਲਬਾਤ ਜਨਵਰੀ 'ਚ ਸ਼ੁਰੂ ਹੋ ਸਕਦੀ ਹੈ। ਇਹ ਬਿਆਨ ਪਿਛਲੇ ਮਹੀਨੇ ਜੌਨਸਬਰਗ 'ਚ ਜੀ ਵੀਹ ਨੇਤਾਵਾਂ ਦੇ ਸੰਮੇਲਨ ਦੇ ਸਾਈਡਲਾਈਨ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਮਾਰਕ ਕਾਰਨੀ ਦਰਮਿਆਨ ਦੁਵੱਲੀ ਮੀਟਿੰਗ ਤੋਂ ਬਾਅਦ ਆਇਆ ਹੈ। ਅਧਿਕਾਰੀਆਂ ਨੇ ਦੱਸਿਆ ਕਿ ਦੋਵਾਂ ਦੇਸ਼ਾਂ ਕੋਲ ਗੱਲਬਾਤ ਪ੍ਰਕਿਰਿਆ ਨੂੰ ਸੁਵਿਧਾਜਨਕ ਬਣਾਉਣ ਲਈ ਢਾਂਚੇ ਮੌਜੂਦ ਨੇ। ਭਾਰਤ ਨੇ ਪਹਿਲਾਂ ਹੀ ਯੂਨਾਈਟਿਡ ਕਿੰਗਡਮ, ਆਸਟ੍ਰੇਲੀਆ ਤੇ ਸੰਯੁਕਤ ਅਰਬ ਅਮੀਰਾਤ ਨਾਲ ਸਮਝੌਤੇ ਕੀਤੇ ਨੇ, ਜਦਕਿ Canada ਨੇ ਇੰਡੋਨੇਸ਼ੀਆ ਵਰਗੇ ਦੇਸ਼ਾਂ ਨਾਲ ਸਮਝੌਤੇ ਕੀਤੇ ਨੇ। ਅਧਿਕਾਰੀ ਨੇ ਕਿਹਾ ਕਿ ਅਜਿਹੇ ਢਾਂਚਿਆਂ ਦੀ ਮੌਜੂਦਗੀ ਇਹ ਯਕੀਨੀ ਬਣਾਏਗੀ ਕਿ ਗੱਲਬਾਤ ਜਲਦੀ ਮੁਕੰਮਲ ਹੋ ਜਾਵੇ। ਉਸ ਮੀਟਿੰਗ ਤੋਂ ਬਾਅਦ ਇੱਕ ਪੋਸਟ ਦੇ ਵਿੱਚ ਮੋਦੀ ਨੇ ਕਿਹਾ ਸੀ ਕਿ ਅਸੀਂ ਆਉਣ ਵਾਲੇ ਮਹੀਨਿਆਂ 'ਚ ਖਾਸ ਤੌਰ ਤੇ ਵਪਾਰ, ਨਿਵੇਸ਼, ਤਕਨਾਲੋਜੀ ਅਤੇ ਨਵੀਨਤਾ, ਊਰਜਾ ਤੇ ਸਿੱਖਿਆ 'ਚ ਆਪਣੇ ਸਬੰਧਾਂ ਨੂੰ ਹੋਰ ਅੱਗੇ ਵਧਾਉਣ ਲਈ ਸਹਿਮਤ ਹੋਏ ਹਾਂ। ਫਿਲਹਾਲ ਦੋਵਾਂ ਦੇਸ਼ਾਂ ਲਈ ਮੁੱਖ ਚੁਣੌਤੀ ਉਹ ਆਮ ਮਸਲੇ ਨਹੀਂ ਹਨ ਜਿਨ੍ਹਾਂ ਨੇ ਸਬੰਧਾਂ ਨੂੰ ਪਿੱਛੇ ਖਿੱਚਿਆ, ਬਲਕਿ ਸਮਰੱਥਾ ਦੀਆਂ ਕਮੀਆਂ ਨੇ। ਜਿਵੇਂ ਕਿ ਅਧਿਕਾਰੀ ਨੇ ਸਮਝਾਇਆ, ਭਾਰਤ ਅਤੇ Canada ਦੋਵਾਂ ਨੂੰ ਅਮਰੀਕੀ tariffs ਦੀ ਚੁਣੌਤੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦੇ ਨਾਲ ਹੀ ਭਾਰਤ ਯੂਰਪੀ ਸੰਘ ਨਾਲ ਇੱਕ ਸਮਝੌਤੇ ਨੂੰ ਅੰਤਿਮ ਰੂਪ ਦੇਣ ਲਈ ਵੀ ਗੱਲਬਾਤ ਕਰ ਰਿਹਾ ਹੈ ਤੇ Canada ਆਸੀਆਨ ਬਲਾਕ ਅਤੇ ਫਿਲੀਪੀਨਜ਼ ਵਰਗੇ ਦੇਸ਼ਾਂ ਨਾਲ ਸਮਝੌਤਿਆਂ ਲਈ ਗੱਲਬਾਤ ਕਰ ਰਿਹਾ ਹੈ। ਜੌਨਸਬਰਗ 'ਚ ਮੋਦੀ ਨਾਲ ਦੁਵੱਲੀ ਮੀਟਿੰਗ ਤੋਂ ਪਹਿਲਾਂ ਕਾਰਨੀ ਨੇ ਭਾਰਤ ਨੂੰ ਇੱਕ ਭਰੋਸੇਮੰਦ ਵਪਾਰਕ ਭਾਈਵਾਲ ਦੱਸਿਆ ਸੀ।
ਉਹਨਾਂ ਕਿਹਾ ਸੀ ਕਿ Canada ਦਾ ਭਾਰਤ ਨਾਲ ਮਜ਼ਬੂਤ ਵਪਾਰਕ ਸਬੰਧ ਹੈ। ਕੈਨੇਡੀਅਨ ਕੰਪਨੀਆਂ ਭਾਰਤ ਲਈ ਸਭ ਤੋਂ ਵੱਡੇ ਵਿਦੇਸ਼ੀ ਨਿਵੇਸ਼ਕਾਂ ਚੋਂ ਇੱਕ ਨੇ। ਭਾਰਤ ਅਤੇ Canada ਨੇ ਪਹਿਲਾਂ ਸੀ ਈ ਪੀ ਏ ਤੇ ਕੰਮ ਕੀਤਾ ਸੀ, ਪਰ ਦੋ ਹਜ਼ਾਰ ਬਾਈ 'ਚ ਅਰਲੀ ਪ੍ਰੋਗਰੈਸ ਟ੍ਰੇਡ ਐਗਰੀਮੈਂਟ ਦੇ ਹੱਕ 'ਚ ਇਸ ਨੂੰ ਛੱਡ ਦਿੱਤਾ ਗਿਆ ਸੀ। ਹਾਲਾਂਕਿ ਗੱਲਬਾਤ ਦੇ ਕਈ ਦੌਰ ਤੋਂ ਬਾਅਦ Canada ਨੇ ਅਗਸਤ ਦੋ ਹਜ਼ਾਰ ਤੇਈ 'ਚ ਗੱਲਬਾਤ ਰੋਕ ਦਿੱਤੀ। ਉਸ ਵੇਲੇ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਭਾਰਤੀ ਏਜੰਟਸ ਤੇ ਸਿੱਖ ਆਗੂ ਹਰਦੀਪ ਸਿੰਘ ਨਿੱਜਰ ਦੇ ਕਤਲ ਦਾ ਸ਼ਾਮਲ ਹੋਣ ਦਾ ਆਰੋਪ ਲਗਾਇਆ ਸੀ। ਸਰੀ ਸ਼ਹਿਰ ਦੇ ਵਿੱਚ ਮਸ਼ਹੂਰ ਭਾਰਤੀ ਕਮੇਡੀਅਨ ਅਤੇ ਟੀਵੀ ਹੋਸਟ ਕਪਿਲ ਸ਼ਰਮਾ ਦੇ ਕੈਪਸ ਕੈਫੇ ਉੱਪਰ ਸ਼ੂਟਿੰਗ ਦੇ ਮਾਮਲੇ 'ਚ ਦਿੱਲੀ ਪੁਲਿਸ ਵੱਲੋਂ ਬੰਧੂ ਮਾਨ ਸਿੰਘ ਸੇਖੋਂ ਨੂੰ ਲੁਧਿਆਣੇ ਤੋਂ ਗ੍ਰਿਫਤਾਰ ਕੀਤਾ ਗਿਆ। ਦਿੱਲੀ 'ਚ ਇੱਕ ਪ੍ਰੈਸ ਵਾਰਤਾ ਦੌਰਾਨ ਸੰਯੁਕਤ ਪੁਲਿਸ ਕਮਿਸ਼ਨਰ ਸੁਰਿੰਦਰ ਕੁਮਾਰ ਨੇ ਦੱਸਿਆ ਕਿ ਪੁਲਿਸ ਵੱਲੋਂ ਕੁਝ ਸਮਾਂ ਪਹਿਲਾਂ ਪਾਕਿਸਤਾਨ ਨਾਲ ਹਥਿਆਰਾਂ ਦੀ ਤਸਕਰੀ ਦੇ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਤੇ ਉਸ ਗਿਰੋਹ ਦੇ ਮੈਂਬਰਾਂ ਨੇ ਬੰਧੂ ਮਾਨ ਸਿੰਘ ਸੇਖੋਂ ਨੂੰ ਹਥਿਆਰ ਦੇਣ ਦੀ ਗੱਲ ਆਖੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਸੇਖੋਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਸੁਰਿੰਦਰ ਕੁਮਾਰ ਨੇ ਕਿਹਾ ਕਿ ਬੰਧੂ ਮਾਨ ਸਿੰਘ ਸੇਖੋਂ ਵੱਲੋਂ ਕੈਪਸ ਕੈਫੇ ਉੱਪਰ ਸ਼ੂਟਿੰਗ ਦੇ ਮਾਮਲੇ 'ਚ ਹਮਲਾਵਰਾਂ ਨੂੰ ਗੱਡੀਆਂ ਦੇ ਕੇ ਸਹਾਇਤਾ ਕੀਤੀ ਗਈ। ਸੇਖੋਂ Canada ਦੇ ਬੀਸੀ 'ਚ ਰਹਿ ਰਿਹਾ ਸੀ ਅਤੇ ਹਾਲ ਵਿੱਚ ਹੀ ਫਿਰੌਤੀ ਦੀਆਂ ਵਾਰਦਾਤਾਂ 'ਚ ਪੁਲਿਸ ਵੱਲੋਂ ਕੀਤੀ ਜਾ ਰਹੀ ਕਾਰਵਾਈ ਦੇ ਚੱਲਦਿਆਂ ਅਗਸਤ ਦੌਰਾਨ ਭਾਰਤ ਭੱਜ ਗਿਆ ਸੀ। ਬੀਸੀ ਆਰਸੀਐਮਪੀ ਦੇ ਸਹਾਇਕ ਕਮਿਸ਼ਨਰ ਜੌਨ ਬਰੂਅਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਗ੍ਰਿਫਤਾਰੀ ਦੀ ਸੂਚਨਾ ਹੈ। ਲੰਘੇ ਸ਼ੁੱਕਰਵਾਰ ਜਦੋਂ federal public safety minister Gary Anandasangaree B C ਦੇ ਸਰੀ ਸ਼ਹਿਰ 'ਚ ਪੁਲਿਸ ਨੂੰ ਜ਼ਬਰਨ ਵਸੂਲੀ ਦੀ ਜਾਂਚ ਕਰਨ ਅਤੇ ਪੀੜਤਾਂ ਦੀ ਸਹਾਇਤਾ ਕਰਨ ਲਈ ਨਵੀਂ ਫੰਡਿੰਗ ਦਾ ਐਲਾਨ ਕਰਨ ਆਏ, ਤਾਂ ਇੱਕ ਸਵਾਲ ਦੇ ਜਵਾਬ 'ਚ ਉਹਨਾਂ ਨੇ ਕਿਹਾ ਕਿ ਉਹ ਬੀਸੀ 'ਚ ਜ਼ਬਰਨ ਵਸੂਲੀ ਦੇ ਮਾਮਲਿਆਂ ਬਾਬਤ ਇੱਕ ਵਿਅਕਤੀ ਦੀ ਭਾਰਤ 'ਚ ਗ੍ਰਿਫਤਾਰੀ ਤੋਂ ਜਾਣੂ ਨੇ। ਬੰਧੂ ਮਾਨ ਸਿੰਘ ਸੇਖੋਂ ਅਪਰਾਧਿਕ ਪਿਛੋਕੜ ਦਾ ਵਿਅਕਤੀ ਹੈ। ਮੀਡੀਆ ਰਿਪੋਰਟਸ ਮੁਤਾਬਕ ਦੋ ਹਜ਼ਾਰ ਉੱਨੀ ਦੌਰਾਨ ਸੇਖੋਂ ਉੱਪਰ ਲੁਧਿਆਣਾ 'ਚ ਇਰਾਦਾ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਸੀ। ਸੇਖੋਂ ਦੋ ਹਜ਼ਾਰ ਤੇਈ ਦੌਰਾਨ ਵਰਕ ਪਰਮਿਟ ਉੱਪਰ Canada ਆਇਆ ਸੀ ਤੇ ਬਰੈਂਪਟਨ 'ਚ ਰਹਿੰਦਾ ਸੀ। ਇੱਥੋਂ ਹੀ ਉਹ ਗੋਲਡੀ ਢਿੱਲੋਂ ਗੈਂਗ ਦੇ ਮੈਂਬਰਾਂ ਦੇ ਸੰਪਰਕ 'ਚ ਆ ਗਿਆ। ਦਿੱਲੀ ਪੁਲਿਸ ਦਾ ਦਾਅਵਾ ਹੈ ਕਿ ਸੇਖੋਂ ਹੈਰੀ ਚੱਠਾ ਗੈਂਗ ਨਾਲ ਵੀ ਜੁੜਿਆ ਹੋਇਆ ਸੀ ਤੇ ਚੱਠਾ ਦੇ ਨਿਰਦੇਸ਼ਾਂ ਹੇਠ Canada ਅਤੇ ਅਮਰੀਕਾ 'ਚ ਰਹਿੰਦੇ ਭਾਰਤ ਆਧਾਰਿਤ ਕਾਰੋਬਾਰੀਆਂ ਤੋਂ ਜ਼ਬਰੀ ਵਸੂਲੀ ਦੇ ਮਾਮਲਿਆਂ 'ਚ ਸ਼ਾਮਲ ਸੀ। ਚੱਠਾ ਗੈਂਗ ਉੱਪਰ ਪਾਕਿਸਤਾਨ 'ਚ ਆਈਐਸਆਈ ਨਾਲ ਮਿਲ ਕੇ ਕੰਮ ਕਰਨ ਦੇ ਵੀ ਦੋਸ਼ ਨੇ। ਜ਼ਿਕਰਯੋਗ ਹੈ ਕਿ ਪੀਲ ਪੁਲਿਸ ਵੱਲੋਂ ਦਸੰਬਰ ਦੋ ਹਜ਼ਾਰ ਚੌਵੀ ਦੌਰਾਨ ਬੰਧੂ ਮਾਨ ਸਿੰਘ ਸੇਖੋਂ ਨੂੰ ਜ਼ਬਰਨ ਵਸੂਲੀ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਸੀ। ਪੀਲ ਪੁਲਿਸ ਵੱਲੋਂ ਮਿਸੀਸਾਗਾ ਤੇ ਬਰੈਂਪਟਨ ਦੇ ਕਾਰੋਬਾਰੀਆਂ ਤੋਂ ਫਿਰੌਤੀ ਮੰਗਣ ਦੇ ਮਾਮਲੇ 'ਚ ਸੇਖੋਂ ਸਮੇਤ ਪੱਚੀ ਸਾਲਾ ਹਰਮਨਜੀਤ ਸਿੰਘ, ਚੁਤਾਲੀ ਸਾਲ ਦੇ ਤਜਿੰਦਰ ਤਤਲਾ, ਇੱਕੀ ਸਾਲਾ ਰੁਖਸਾਰ ਅਚਕਜ਼ਾਈ ਅਤੇ ਚੌਵੀ ਸਾਲਾ ਦਿਨੇਸ਼ ਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। Canada ਦੇ ਬਰੈਂਪਟਨ, ਸਰੀ, ਐਬਸਫੋਰਡ ਅਤੇ ਐਡਮਿੰਟਨ ਸ਼ਹਿਰਾਂ 'ਚ ਸਾਊਥ ਏਸ਼ੀਅਨ ਮੂਲ ਦੇ ਕਾਰੋਬਾਰੀਆਂ ਤੋਂ ਫਿਰੌਤੀ ਮੰਗਣ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਸਨ। ਬੀਸੀ ਦੇ ਲੋਅਰ ਮੈਨਲੈਂਡ ਇਲਾਕੇ 'ਚ ਇਸ ਸਾਲ ਹੁਣ ਤੱਕ ਸੌ ਤੋਂ ਵੱਧ ਜ਼ਬਰਨ ਵਸੂਲੀ ਦੇ ਮਾਮਲੇ ਵਾਪਰ ਚੁੱਕੇ ਨੇ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕਾਰਨੀ ਨੇ ਮੰਤਰੀ-ਮੰਡਲ 'ਚ ਕੀਤਾ ਫੇਰਬਦਲ, ਮਾਰਕ ਮਿਲਰ ਦੀ ਕੈਬਨਿਟ 'ਚ ਹੋਈ ਵਾਪਸੀ। alberta 'ਚ ਫਾਰੈਵਰ ਕੈਨੇਡੀਅਨ ਪਟੀਸ਼ਨ ਰਹੀ ਕਾਮਯਾਬ, ਅੱਧਾ ਮਿਲੀਅਨ ਲੋਕਾਂ ਨੇ Canada ਨਾਲ ਰਹਿਣ ਨੂੰ ਦਿੱਤੀ ਤਰਜੀਹ। ਸੀਆਰਏ ਵੱਲੋਂ ਨਵੀਆਂ ਇਨਕਮ ਟੈਕਸ ਦਰਾਂ ਦਾ ਐਲਾਨ, ਰੁਜ਼ਗਾਰ ਬੀਮਾ ਦੀਆਂ ਦਰਾਂ 'ਚ ਵੀ ਹੋਵੇਗੀ ਤਬਦੀਲੀ। Canada ਦੇ ਮਨਦੀਪ ਕੌਰ ਕਤਲਕਾਂਡ 'ਚ ਆਇਆ ਨਵਾਂ ਮੋੜ, ਬਾਈ ਅਕਤੂਬਰ ਨੂੰ ਵੀ ਜਾਨੋਂ ਮਾਰਨ ਦਾ ਕੀਤਾ ਗਿਆ ਸੀ ਯਤਨ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.